ਨਮਸਕਾਰ ਦੋਸਤੋ, ਮੈਂ ਅਜੇ ਸ਼ਰਮਾ ਅੱਜ ਆਮ ਆਦਮੀ ਪਾਰਟੀ ਸਰਕਾਰ ਬਾਰੇ ਕੁਝ ਗੱਲਾਂ ਕਰਨਾ ਚਾਹੁੰਦਾ ਸਭ ਨਾਲ। ਜਿਵੇਂ ਕਿ ਮਹੀਨਾ ਡੇਢ ਮਹੀਨਾ ਕਰੀਬਨ ਹੋ ਚੁੱਕਾ ਵਾ, ਭਗਵੰਤ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰ ਦਿੱਤੀ ਸੀ, ਟੀਵੀ ਚੈਨਲਾਂ ਦੇ ਉੱਤੇ ਵੀ, ਅਖਬਾਰਾਂ ਦੇ ਵਿੱਚ ਵੀ ਦੇ ਦਿੱਤਾ ਕਿ ਅੱਜ ਤੋਂ ਬਾਅਦ ਐਨਓਸੀਆਂ ਬੰਦ। ਪਰ ਅਜੇ ਤੱਕ ਕੋਈ ਵੀ ਨੋਟੀਫਿਕੇਸ਼ਨ ਕਚਹਿਰੀਆਂ 'ਚ ਨਹੀਂ ਪਹੁੰਚਿਆ। ਸਾਰੇ ਪੰਜਾਬ 'ਚ ਹਾਹਾਕਾਰ ਮੱਚੀ ਪਈ ਆ ਕਿ ਇਹ ਐਲਾਨ ਤੇ ਕਰ ਦਿੱਤਾ, ਪਰ ਨੋਟੀਫਿਕੇਸ਼ਨ ਕੋਈ ਵੀ ਨਾ। ਇਸੇ ਮੱਦੇਨਜ਼ਰ ਚੱਲਦੇ ਹੋਏ ਕਾਰਪੋਰੇਸ਼ਨ ਵਾਲੇ ਐਨਓਸੀਆਂ ਦੀਆਂ ਵੀ ਡਿਮਾਂਡਾਂ ਕਰ ਰਿਹਾ ਕਿ ਦੁਬਾਰਾ ਤੁਸੀਂ ਐਨਓਸੀਆਂ ਲਓ, ਨਹੀਂ ਤਾਂ ਰਜਿਸਟਰੀਆਂ ਨਹੀਂ ਹੋਣੀਆਂ। ਪਰ ਸਾਡੇ ਮਾਨ ਸਾਹਿਬ ਕਹਿ ਰਹੇ ਆ ਕਿ ਨਹੀਂ, ਐਨਓਸੀਆਂ ਦੀ ਲੈਣ ਦੀ ਜ਼ਰੂਰਤ ਨਹੀਂ ਆ। ਪਰ ਲੋਕ ਖੱਜਲ ਖਵਾਰ ਹੋ ਰਹੇ ਨੇ ਦਫ਼ਤਰਾਂ ਦੇ ਵਿੱਚ ਜਾ ਕੇ, ਔਰ ਦੋ ਨੰਬਰ ਦੇ ਵਿੱਚ ਕੋਈ ਕਹਿੰਦੇ ਅਸੀਂ ਪੈਸੇ ਦੇ ਰਹੇ ਹਾਂ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ ਵਾ। ਬਹੁਤ ਦੁਖੀ ਪਰੇਸ਼ਾਨ ਹੋਏ ਪਈ ਜਨਤਾ। ਇਸੇ ਤਰ੍ਹਾਂ ਹੀ ਰੇਤਾ ਦਾ ਵੀ ਬੁਰਾ ਹਾਲ ਆ, ਪੈਂਹਠ ਪੈਂਹਠ ਸੌ ਰੁਪਿਆ, ਛੇ ਛੇ ਹਜ਼ਾਰ ਰੁਪਿਆ ਸੈਂਕੜਾ ਮਿਲਦੀ ਪਈ ਆ। ਇਹ ਸਰਕਾਰ ਨੇ ਤੇ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਰੇਤਾ ਵੀ ਸਸਤੀ ਕੀਤੀ ਜਾਊਗੀ, ਇੱਟ ਵੀ ਸਸਤੀ ਕੀਤੀ ਜਾਊਗੀ, ਪਰ ਕੋਈ ਵੀ ਅਜੇ ਤੱਕ ਸਿੱਟਾ ਨਹੀਂ ਨਿਕਲ ਸਕਿਆ। ਜੋ ਕਿ ਸਾਡੀ ਐਨਓਸੀ ਸਾਰੇ ਪੰਜਾਬ ਵਾਸੀਆਂ ਵਾਸਤੇ ਬਹੁਤ ਜ਼ਰੂਰੀ ਆ ਕਿ ਜੇ ਤੁਸੀਂ ਇਸ ਦਾ ਐਲਾਨ ਕੀਤਾ ਵਾ ਪੰਜਾਬ ਸਰਕਾਰ, ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ, ਤੇ ਇਹਨੂੰ ਅਮਲੀ ਜਾਮਾ ਪਹਿਨਾ ਕੇ ਅਮਲੀ ਜਾਮਾ ਪਹਿਨਾ ਕੇ ਤੇ ਇਹਨੂੰ ਨੋਟੀਫਿਕੇਸ਼ਨ ਦੇ ਵਿੱਚ ਲਿਆਓ ਤੇ ਨੋਟੀਫਿਕੇਸ਼ਨ ਦਿਓ, ਤਾਂ ਜੋ ਇਹ ਰੁਕੇ ਹੋਏ ਕੰਮ ਸਾਰੇ ਆਮ ਜਨਤਾ ਦੇ ਹੋ ਸਕਣ, ਤਾਂ ਹੀ ਪਤਾ ਚੱਲੇਗਾ ਕਿ ਤੁਹਾਡੀ ਆਮ ਸਰਕਾਰ ਕੋਈ ਚੰਗਾ ਕੰਮ ਕੀਤਾ ਵਾ। ਪਰ ਅਜੇ ਤੱਕ ਤਾਂ ਲਾਰੇ ਹੀ ਲਾਰੇ ਰਹਿ ਗਏ ਨੇ। ਇੰਨੀਆਂ ਗੱਲਾਂ ਕਹਿੰਦਾ ਆ, ਸਾਰੇ ਜਰੂਰ ਸ਼ੇਅਰ ਕਰਿਓ, ਜਰੂਰ ਗੌਰ ਕਰਿਓ ਔਰ ਇਸ ਸਰਕਾਰ ਬੋਲੀ ਬਹਿਰੀ ਨੂੰ ਜਗਾਉਣ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਨਮਸਕਾਰ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।